ਮਿਲ ਗਿਆ ਤੈਨੂੰ?
ਮੈਂ ਕਿਹਾ ਬੀਕਾਨੇਰ ਤੋਂ ਜਦ ਸੇਰ ਇੱਥੇ ਮੰਡੀ ਦੇ ਵਿੱਚ ਆ।
ਉਹ 100 ਰੁਪਏ ਨਾਲ ਨਹੀਂ, ਫੇਰ ਰਹਿਣ ਦੇ। ਉਹ ਫੇਰ ਰਹਿਣ ਦੇ।
ਕਰਾ ਦੇਣਗੇ ਲਿਖਾਈ, ਕਰਾ ਦੇਣਗੇ, ਫੜ ਜਾ।
ਫੇਰ ਰਹਿਣ ਦੇ।
ਕੀ ਕੀਮਤ ਹੈ?
5000।
5000। ਕਿਹੜੀ ਨਸਲ ਹੈ ਇਹ?
ਤਾਜ।
ਤਾਜ। ਦੇਖ ਸਕਦੇ ਹੋ ਵੀ 5000 ਦਾ ਮੁਰਗਾ ਆਇਆ ਮੰਡੀ 'ਚ। ਤੇ
ਵੀਰ ਬਣ ਕੇ ਤੁਰ ਫਿਰ ਕੇ ਉਹ ਕਰਿਆ ਕਰੋ, ਕਿਤਾ ਇਕੱਠਾ ਜਿਹੜਾ ਮਾਰਿਆ ਕਰੋ। ਗੱਡੀ ਦਾ ਨੁਕਸਾਨ ਹੁੰਦਾ ਤਾਂ ਤੁਸੀਂ ਆਪ ਜ਼ਿੰਮੇਦਾਰ ਹੋ।
ਕੀ ਕੀਮਤ ਹੈ ਬਾਈ ਇਹਦੀ?
5000 ਰੁਪਏ।
5000। ਕਿੱਥੇ ਦੀ, ਕਿੰਨੇ ਦਾ ਛੱਡ ਦੋਗੇ?
4000 ਰੁਪਏ ਦੇ ਦਾਂਗੇ।
4000 ਦਾ, ਦੇਖ ਸਕਦੇ ਹੋ ਬਾਈ। ਕਿਹੜੀ ਨਸਲ ਹੈ ਇਹ?
ਪਪੇਰੀਅਨ ਆ ਬਈ।
ਪਪੇਰੀਅਨ ਮੁਰਗੇ। ਕੀ ਕੀਮਤ ਹੈ ਬਾਈ? 2500 ਇੱਕ ਦਾ? ਅੱਛਾ, ਠੀਕ ਹੈ। ਇਹਦੀ ਕੀ ਕੀਮਤ ਹੈ? 3500 ਦਾ, ਦੇਖ ਸਕਦੇ ਹੋ ਬਾਈ, 3500 ਰੁਪਿਆ ਕੀਮਤ। ਤੇ ਇੱਧਰ ਇਹ ਕਿਹੜੀ ਹੈ ਬਾਈ? ਦੇਸੀ ਹੈ?
ਦੇਸੀ ਦਾ ਕਾਨੂੰ ਇਹ ਪੈਟਬੁੱਲ ਦਾ।
ਹੈ, ਕਿਹੜੀ ਹੈ? ਪਿਟਬੁੱਲ, ਅੱਛਾ। ਇਹਦੀ ਕੀ ਕੀਮਤ ਹੈ?
4000।
4000। ਤੇ ਆਹ ਦੇਖ ਸਕਦੇ ਹੋ ਵੀ ਇੱਧਰ।
ਇਹਦੀ ਪਪੇਰੀਅਨ ਆ ਬਈ।
ਇਹਦੀ ਬਾਈ? ਪਪੇਰੀਅਨ। ਇਹਦੀ ਕੀ ਕੀਮਤ ਹੈ?
10,000।
10,000। ਦੇਖ ਸਕਦੇ ਹੋ ਦੋਸਤੋ ਵੀ 10,000 ਕੀਮਤ ਹੈ। ਦੇਖ ਥੱਲੇ ਲਾ ਲਓ ਤੁਸੀਂ ਵੀ।
ਬੋਲ ਕੇ।
ਕੀ ਕੀਮਤ ਹੈ ਬਾਈ ਇਹਦੀ? 4000 ਦਾ। ਆਹਾ ਬਾਈ, ਕਿਹੜੀ ਨਸਲ ਹੈ ਇਹ?
ਇਹ ਵੀ ਇੱਕੋ ਹੀ ਨਸਲ ਆਈ, 6000 ਕੁੱਤੀ ਹੈ।
ਕੁੱਤੀ, ਅੱਛਾ।
6 ਮਹੀਨਿਆਂ ਦੀ ਹੈ।
6 ਮਹੀਨਿਆਂ ਦੀ, 6000।
ਹਾਂਜੀ।
ਕਰਿਆ ਫੜਿਓ ਮੜਾ ਚਿਹਰਾ। ਦੇਖ ਸਕਦੇ ਹੋ ਵੀ 6000 ਕੀਮਤ ਹੈ। ਹਾਂਜੀ, 12,000। ਦੇਖ ਸਕਦੇ ਹੋ ਵੀ ਜਰਮਨ ਸ਼ੇਡ ਕਹਿੰਦੇ ਨੇ ਆਪਾਂ ਜਿਵੇਂ, 12,000 ਕੀਮਤ ਹੈ ਇਹਦੀ। ਉਹੀ ਖਿੱਚੀ ਫਿਰ। ਕੀ ਕੀਮਤ ਹੈ ਇਹਨਾਂ ਦੀ? 2000। ਇਹਦੀ, ਇਹ 2000 ਦੀ ਹੈ। ਠੀਕ ਹੈ ਯਾਰ, ਕੀਮਤ ਤਾਂ ਤੁਹਾਡੀ ਬਿਲਕੁਲ। ਦੇਖ ਸਕਦੇ ਹੋ ਵੀ ਪੱਠੇ ਪਾਉਣ ਨੂੰ ਬੱਕਰੀਆਂ ਨੂੰ ਸਿਰਫ 2000 ਰੁਪਏ ਦੀ ਹੈ। ਵੱਡੀ ਹੈ 2500 ਦੀ। ਆਹਾ 4500 ਦੀ ਹੈ। ਆਹ ਕਬੂਤਰ ਨੇ ਹੈ ਬਾਈ, ਇਹਨਾਂ ਦੀ ਕੀ ਕੀਮਤ ਹੈ?
ਇਹ 1000 ਰੁਪਏ ਦਾ ਜੋੜਾ।
1000 ਰੁਪਏ ਦਾ ਜੋੜਾ। ਦੇਖ ਸਕਦੇ ਹੋ ਦੋਸਤੋ, ਭੁੱਚੋ ਮੰਡੀ ਤੋਂ ਆਏ ਹੋ।
ਸਾਡੇ ਤੋਂ ਲੈਤੇ ਨੇ।
ਵੀਰੇ ਪਾਲਣੇ ਵੀ ਪੈਣਗੇ ਯਾਰ, ਮੈਂ ਤੈਨੂੰ ਉਹੀ ਗੱਲ ਕਹਿਣਾ।
ਉਹ ਪਾਲਿਆ ਬਣਾ ਲੈ ਕੇ ਲੈਤਾਗਾ ਉਹ ਦੱਸ ਬਈ।
ਕਿੰਨੇ ਦੇ ਲੈ ਲੈ?
ਦੱਸ ਫਿਰ ਤਾਂ ਯਾਰ। ਵਾਸਤੇ ਲਿਆਂਦੇ ਜੀ।
ਕੀ ਕੀਮਤ ਹੈ?
500 ਰੁਪਏ ਜੀ।
500 ਰੁਪਏ ਇੱਕ ਦੀ।
ਨਾ ਸ਼ੇਰ।
ਇਹਨਾਂ ਦੀ ਬਾਈ?
800 ਜੀ।
ਕੀ ਹੈ?
2000 ਰੁਪਏ ਕੁੱਕੜ ਦਾ।
2000 ਰੁਪਏ ਕੁੱਕੜ ਦਾ। ਇਹੋ ਜਿਹਾ ਕੀ ਫਰਕ ਹੈ ਇਹਨਾਂ ਦਾ ਕੁੱਕੜਾਂ ਦਾ?
ਨਸਲ ਦਾ ਤਾਂ ਨਸਲ ਦਾ।
ਅੱਛਾ, ਨਸਲ ਦਾ ਹੈ। ਦੇਖ ਸਕਦੇ ਹੋ ਤਸਵੀਰਾਂ, ਆਹ ਦੇਖੋ, ਭਾਰੀ ਮੰਡੀ ਹੈ ਜਿਹੜੀ ਇੱਥੇ ਭਰਦੀ ਹੈ ਪੰਜਾਬ ਦਾ ਜੇ ਕਹਦੀਏ ਸਾਰਾ ਨੌਜਵਾਨ। ਆਹ ਦੇਖੋ, ਇੱਥੇ ਨਜ਼ਰ ਆਉਂਦਾ ਹੈ। ਦੇਖੋ ਤਸਵੀਰਾਂ ਜੀ, ਵੱਡੀ ਮੰਡੀ ਹੈ ਜਿਹੜੀ ਕਹਦੀ ਹੈ ਕਬੂਤਰਾਂ ਦੀ, ਮੁਰਗਿਆਂ ਦੀ। ਆਹ ਦੇਖੋ, ਕੱਲਾ ਕੱਲਾ ਮੁਰਗਾ ਜਿਹੜਾ ਵਿਕਣ ਆਉਂਦਾ ਇੱਥੇ ਮੰਡੀ ਦੇ ਵਿੱਚ। ਤਸਵੀਰਾਂ ਦੇਖ ਲਓ ਵੀ ਮੰਡੀ ਦੇ ਵਿੱਚ। ਆਹ ਦੇਖੋ, ਕੱਲਾ ਕੱਲਾ ਮੁਰਗਾ ਜਿਹੜਾ, ਬੱਕਰੀਆਂ, ਮੁਰਗੇ। ਬੱਕਰੀਆਂ ਦਾ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਆਹ ਦੇਖੋ ਜੀ, ਕਬੂਤਰ ਵਿਕਣ ਆਉਂਦੇ ਨੇ, ਮੁਰਗੇ। ਕੀ ਕੀਮਤ ਹੈ ਬਾਈ? 2500 ਇੱਕ ਦਾ। ਅੱਛਾ, ਠੀਕ ਹੈ। ਦੇਖ ਸਕਦੇ ਹੋ। ਇਹਦੀ ਕੀ ਕੀਮਤ ਹੈ? 3500 ਦਾ। ਦੇਖ ਸਕਦੇ ਹੋ ਬਈ, 3500 ਰੁਪਿਆ ਕੀਮਤ। ਜਿਵੇਂ ਆਪਾਂ ਦੇਖਦੇ ਨਹੀਂ ਹੁੰਦੇ ਬਾਹਰਲੇ ਉਹਨਾਂ 'ਚ, ਉਹ ਕੰਮ ਹੈ ਉਰੇ। ਦੇਖ ਸਕਦੇ ਹੋ ਵੀ ਸਾਰੇ ਵਿਕਣ ਨੂੰ ਆਇਆ ਇਹ ਸਮਾਨ। ਇਹ ਵੀ ਵਿਕਣ ਨੂੰ ਆਇਆ ਬਾਈ। ਕਿਹੜੀ ਨਸਲ ਹੈ ਇਹ?
ਜਰਮਨ।
ਜਰਮਨ, ਠੀਕ। ਕੀ ਕੀਮਤ ਹੈ? ਹੈ ਜੀ? 12,000। ਕਰਿਓ ਮਾੜਾ ਜਿਹਾ ਉਹਨਾਂ ਨੂੰ ਦਿਖਾਇਓ। ਦੇਖ ਸਕਦੇ ਹੋ ਵੀ ਜਰਮਨ ਸ਼ੇਡ ਕਹਿੰਦੇ ਨੇ ਆਪਾਂ ਜਿਵੇਂ, 12,000 ਕੀਮਤ ਹੈ ਇਹਦੀ। ਉਹੀ ਖਿੱਚੀ ਫਿਰਦਾ ਤਾਂ ਝੋਟੇ ਵਾਂਗੂ, ਆਪਾਂ ਨੂੰ ਪਤਾ ਹੈ। 12,000 ਰੁਪਈਆ ਕਹਿੰਦੇ ਨੇ ਬਾਈ। ਖੜਾ ਲਓ ਮਾੜਾ ਜਿਹਾ। ਮੰਡੀ ਦੇ ਉੱਪਰ ਆਇਆ ਵਿਕਣ ਨੂੰ, 12,000 ਕੀਮਤ ਹੈ ਬਈ। ਦੇਖ ਸਕਦੇ ਹੋ ਵੀ ਬੱਕਰੀਆਂ।
ਤੇ ਆਹ ਵੀ ਵਿਕਣ ਨੂੰ ਆਉਂਦੀਆਂ ਨੇ ਜਿਹੜੀਆਂ ਮੰਡੀ 'ਚ ਆਪਾਂ ਜਿਹੜਾ ਸਮਾਨ ਪਾਉਣੇ ਆਗੇ, ਬੱਕਰੀਆਂ ਦਾ ਦਾਣਾ ਵਾ ਆਪਣਾ ਵਗੈਰਾ, ਪੱਠੇ ਵਗੈਰਾ ਉਹਨਾਂ ਨੂੰ, ਜਾਨਵਰਾਂ ਨੂੰ। ਇਹ ਆਪਣੇ ਨੇ ਜੀ? ਕੀ ਕੀਮਤ ਹੈ ਇਹਨਾਂ ਦੀ? 2000। ਇਹਦੀ ਇਹ 2000 ਦੀ ਹੈ। ਠੀਕ ਹੈ ਯਾਰ, ਕੀਮਤ ਤਾਂ ਤੁਹਾਡੀ ਬਿਲਕੁਲ। ਦੇਖ ਸਕਦੇ ਹੋ ਵੀ ਪੱਠੇ ਪਾਉਣ ਨੂੰ ਬੱਕਰੀਆਂ ਨੂੰ ਸਿਰਫ 2000 ਰੁਪਏ ਦੀ ਹੈ। ਵੱਡੀ ਹੈ 2500 ਦੀ। ਆਹ 4500 ਦੀ ਹੈ। ਬਿਲਕੁਲ ਜਾਇਜ਼ ਕੀਮਤ ਹੈ ਯਾਰ। ਦੇਖ ਸਕਦੇ ਹੋ ਵੀ ਆਉਂਦਾ ਵੀ ਕੀ ਹੈ 4500 ਨੂੰ। ਲੈ ਇੱਧਰ ਬੰਨ੍ਹ ਲਓ, ਇੱਧਰ ਬੰਨ੍ਹ ਲਓ।
ਆ ਛੋਟੀ ਦੇ ਕਿੰਨੇ ਪੈਸੇ ਬਾਈ?